ਟੂਟੀ ਦਾ ਬਿੱਲ ਆਏ ਪਰ ਪਾਣੀ ਨਾ ਆਏ, ਹਾਏ ਹਾਏ।
ਸਮੱਸਿਆ ਇਹ ਹੈ, ਸਾਡੇ ਪਾਣੀ ਨਹੀਂ ਆ ਰਿਹਾ। ਪਹਿਲਾਂ ਤਾਂ ਕਿਤੇ ਕਿਤੇ ਆਥਣ ਕਦੀ ਤੜਕੇ ਆ ਜਾਂਦਾ ਸੀ, 15 ਦਿਨ ਹੋ ਗਏ ਕੋਈ ਪਾਣੀ ਨਹੀਂ ਆ ਰਿਹਾ ਸਾਡੇ। ਸਾਰੇ ਨਹਾਉਣ ਕੰਨੀਓ, ਪੀਣ ਕੰਨੀਓ ਤਰਸ ਰਹੇ, ਕੋਈ ਸ਼ਹਿਰੋਂ ਲੈ ਕੇ ਆਉਂਦਾ, ਕੋਈ ਕਿਤੋਂ ਲੈ ਕੇ ਆਉਂਦਾ, ਕੋਈ ਕਿਤੋਂ ਲੈ ਕੇ ਆਉਂਦਾ। ਇਹ ਸਾਨੂੰ ਬਹੁਤ ਵੱਡੀ ਮੁਸ਼ਕਲ ਹੋ ਰਹੀ ਹੈ।
ਹੁਣ ਕੀ ਮੰਗ ਕਰਦੇ?
ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡਾ ਪਾਣੀ ਦਾ ਹੀਲਾ ਕੀਤਾ ਜਾਵੇ। ਅਸੀਂ ਵੋਟ ਉਹਨੂੰ ਪਾਵਾਂਗੇ ਜਿਹੜਾ ਪਾਣੀ ਦਾ ਹੀਲਾ ਕਰੂਗਾ, ਨਹੀਂ ਅਸੀਂ ਵੋਟ ਨਹੀਂ ਪਾਉਂਦੇ ਕਿਸੇ ਨੂੰ।
ਸੰਗਰੂਰ ਦੀ ਵਿਧਾਇਕ ਨਾਲ ਨਹੀਂ ਗੱਲ ਹੋਈ ਨਰਿੰਦਰ ਕੌਰ ਭਰਾਇਆ ਨਾਲ?
ਹੋਈ ਹੈ, ਦੋ ਤਿੰਨ ਵਾਰੀ ਗੱਲ ਹੋਈ ਹੈ। ਉਹ ਕਹਿੰਦੇ ਤੁਸੀਂ ਘਰੇ ਆ ਕੇ ਗੱਲ ਕਰਿਓ, ਘਰੇ ਆ ਕੇ ਇਕੱਲੇ ਗੱਲ ਕਰਿਓ, ਗਾਹਾਂ ਪੁਲਿਸ ਵਾਲੇ ਅੰਦਰ ਨਹੀਂ ਵੜਨ ਦਿੰਦੇ ਸਾਨੂੰ। ਫਿਰ ਅਸੀਂ ਕੀ ਕਰਨ ਜਾਣਾ? ਉਹ ਸਾਡੇ ਵਿੱਚ ਰਹਿ ਕੇ ਖੁਸ਼ ਨਹੀਂ ਹੈਗੀ ਵੀ ਉਹ ਸਾਫ਼ ਸੁਥਰੇ ਬੰਦਿਆਂ ਨਾਲ ਰਹਿ ਕੇ ਖੁਸ਼ ਹੈ, ਅਸੀਂ ਹੈਗੇ ਗਰੀਬ ਜਨਤਾ, ਇਸ ਲਈ ਅਸੀਂ ਉਹਨਾਂ ਨੂੰ ਕਹਿੰਦੇ ਵੀ ਨਹੀਂ ਹੁਣ।
ਇਹ ਵੋਟਾਂ ਵੇਲੇ ਤਾਂ ਤੁਹਾਡੇ 'ਚ ਹੀ ਫਿਰਦੀ ਸੀ।
ਵੋਟਾਂ ਵੇਲੇ ਤਾਂ ਬੇਬੇ ਬੇਬੇ ਕਰਦੀ ਸੀ, ਮਾਂ ਜੀ ਮਾਂ ਜੀ ਕਰਦੀ ਸੀ, ਜੱਫੀਆਂ ਪਾਉਂਦੀ ਸੀ। ਹੁਣ ਸਾਡੀ ਨਹੀਂ ਜਾਤ ਪੁੱਛਦੇ, ਹੁਣ ਮੁਸਕ ਆਉਂਦਾ ਸਾਡੇ ਚੋਂ। ਅਸੀਂ ਕੰਮ ਕਰਕੇ ਖਾਣ ਵਾਲੇ ਗਰੀਬ ਆਦਮੀ ਆ ਅਸੀਂ। ਸਾਡੀ ਕਦੀ ਨਹੀਂ ਸਾਰ ਲਈ। ਤਕੜੇ ਤਕੜੇ ਘਰਾਂ ਚੋਂ ਬਾਹਰ ਬਾਹਰ ਆ ਕੇ ਕਲੋਨੀ 'ਚ ਉੱਥੋਂ ਮੁੜ ਗਈ। ਜਿਹੜੀ ਤਕੜੀਆਂ ਕਲੋਨੀਆਂ ਜਿਨ੍ਹਾਂ ਦੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਸਰਕਾਰੀ ਨੌਕਰੀਆਂ ਨੇ, ਚੰਗੇ ਚੰਗੇ ਵਪਾਰ ਨੇ, ਉਹਨਾਂ ਦੇ ਆ ਕੇ ਮੁੜਦੀ ਹੈ। ਸਾਡੇ ਨਹੀਂ ਆਉਂਦੀ ਵੀ ਸਾਡੇ ਮੇਰੇ ਗਲ ਪੈਣਗੇ, ਡਰਦੀ ਨਹੀਂ ਆਉਂਦੀ ਉਹ।
ਕੁਛ ਕੀਤਾ ਨਹੀਂ।
ਹਾਂ, ਵੀ ਮੈਂ ਕੁਛ ਕੀਤਾ ਨਹੀਂ, ਮੈਂ ਇਹਨਾਂ ਨੂੰ ਕਦੀ ਬੁਲਾਇਆ ਨਹੀਂ, ਫਿਰ ਸਾਡੇ ਕੋਲੇ ਕਿਉਂ ਆਊਗੀ? ਹੁਣ ਅਸੀਂ ਵੋਟ ਪਾਉਣੀ ਨਹੀਂ ਹੁਣ ਬਿਲਕੁਲ ਹੀ।
ਕੀ ਨਾਮ ਵੀਰੇ?
ਮੇਰਾ ਨਾਮ ਜੀ ਪ੍ਰੀਤ ਸਿੰਘ ਹੈ ਜੀ।
ਪ੍ਰੀਤ, ਕਿਹੜੇ ਮਹੱਲੇ ਦੇ ਵਾਸੀ ਹੋ ਤੇ ਕੀ ਸਮੱਸਿਆ ਆ ਰਹੀ ਹੈ?
ਮੈਂ ਵੀਰੇ ਗੁਰੂ ਤੇਗ ਬਹਾਦਰ ਉਪਲੀ ਰੋਡ ਸੰਗਰੂਰ ਦਾ ਰਹਿਣ ਵਾਲਾ ਆ। ਸਾਰੇ ਜਿਹੜੇ ਤੁਸੀਂ ਮੇਰੇ ਪਿੱਛੇ ਇਕੱਠ ਦੇਖ ਰਹੇ ਹੋ ਜਾਂ ਮਹੱਲੇ ਦੇ ਲੋਕ ਨੇ, ਇਹ ਸਭ ਪਿਛਲੇ 15 ਦਿਨਾਂ ਤੋਂ ਪਾਣੀ ਦੀ ਸਮੱਸਿਆ ਤੋਂ ਇੰਨਾ ਹੈਰਾਨ ਨੇ, ਮੈਂ ਕਹਿੰਦਾ ਪੁੱਛੋ ਹੀ ਨਾ। ਦਿਨ ਪਰ ਰਾਤ ਪਾਣੀ ਦੇ ਪਿੱਛੇ ਕੁਰਲਾਉਂਦੇ ਨੇ। ਅੱਛਾ, ਪਾਣੀ ਦੀ ਇੱਕ ਬੂੰਦ ਨਹੀਂ ਆਉਂਦੀ। ਜੇ ਟੂਟੀ ਦੇ ਵਿੱਚ 5-10 ਮਿੰਟ ਪਾਣੀ ਆਉਂਦਾ ਤਾਂ ਉਦੋਂ ਬਾਅਦ ਹਫਤਾ ਹਫਤਾ 10-10 ਦਿਨ ਕੋਈ ਪਾਣੀ ਨਹੀਂ ਆਉਂਦਾ ਹੈਗਾ। ਬਿੱਲ ਟੂਟੀਆਂ ਦੇ ਵੱਡੇ ਵੱਡੇ ਆ ਜਾਂਦੇ ਨੇ। ਅੱਛਾ, ਯੂਨਿਟਾਂ ਮੱਚੀਆਂ ਹੁਣ 468 ਔਰ ਬਿੱਲ ਆ ਜੇ 2000 ਰੁਪਈਆ ਬਿਜਲੀ ਦਾ। ਇਹ ਨੇ ਸਰਕਾਰ ਦੇ ਝੂਠੇ ਦਾਅਵੇ ਜੋ ਤੁਸੀਂ ਦੇਖ ਸਕਦੇ ਹੋ। ਹਾਂ, ਜੇਕਰ ਤੁਹਾਨੂੰ ਨਹੀਂ ਯਕੀਨ ਆਉਂਦਾ, ਵਿਦ ਪ੍ਰੂਫ ਅਸੀਂ ਦਿਖਾ ਸਕਦੇ ਹਾਂ। ਟੂਟੀਆਂ ਦੇ ਬਿੱਲ ਆਉਂਦੇ ਨੇ ਪਰ ਟੂਟੀਆਂ ਦੇ ਵਿੱਚ ਪਾਣੀ ਨਹੀਂ ਆਉਂਦਾ।
ਪਾਣੀ ਨਹੀਂ ਆਉਂਦਾ
ਸੋ ਪੰਜਾਬ ਸਰਕਾਰ ਨੂੰ ਬੇਨਤੀ ਹੈ, ਆਮ ਲੋਕਾਂ ਦੀ ਸਰਕਾਰ ਕਹਿਣ ਵਾਲੀ ਪੰਜਾਬ ਸਰਕਾਰ ਜੋ ਕਹਿੰਦੀ ਹੈ, ਉਹ ਆਮ ਲੋਕਾਂ ਦਾ ਹਾਲ ਦੇਖੇ ਤੇ ਆ ਕੇ ਸਾਡਾ ਹਾਲ ਚਾਲ ਜਾਣੇ।
ਜੀ।
ਕਵਿਤਾ ਰਾਣੀ।
ਕਵਿਤਾ, ਕਿੰਨੇ ਦਿਨਾਂ ਤੋਂ ਮੁਸ਼ਕਲ ਆ ਰਹੀ ਹੈ ਪਾਣੀ ਦੀ? ਕਹਿੰਦੇ ਨੇ ਬਿਲਕੁਲ ਪਾਣੀ ਨਹੀਂ ਆ ਰਿਹਾ।
15 ਦਿਨਾਂ ਤੋਂ ਤਾਂ ਬਿਲਕੁਲ ਹੀ ਨਹੀਂ ਪਾਣੀ ਆ ਰਿਹਾ ਸਾਡੇ ਮਹੱਲੇ 'ਚ। ਸਾਡੀ ਟੂਟੀ ਤਾਂ ਬਿਲਕੁਲ ਸੁੱਕੀ ਪਈ ਹੈ। 15 ਦਿਨ ਪਹਿਲੇ ਕਦੀ ਕਿਸੇ ਟਾਈਮ ਪਾਣੀ ਜ਼ਰੂਰ ਆਉਂਦਾ ਸੀ, ਕਿਸੇ ਟਾਈਮ ਆ ਗਿਆ, ਕਿਸੇ ਟਾਈਮ ਨਾ ਆਇਆ। 15 ਦਿਨਾਂ ਤੋਂ ਤਾਂ ਬਹੁਤ ਬੁਰਾ ਹਾਲ ਹੈ। ਜਿਹਦੀ ਮੋਟਰ ਕਿਸੇ ਦੀ ਮਾੜੀ ਮੋਟੀ ਚੱਲਦੀ ਦੇਖਦੇ ਆ, ਉਧਰੋਂ ਬਾਲਟੀਆਂ ਭਰ ਕੇ ਅਸੀਂ ਘਰੇ ਲੈ ਕੇ ਜਾਂਦੇ ਆ। ਛੋਟੇ ਜਵਾਕਾਂ ਨਾਲ ਵੀ ਸਾਨੂੰ ਬਹੁਤ ਔਖਾ ਹੋ ਰਿਹਾ। ਸਾਨੂੰ ਪਾਣੀ ਦਾ ਹੱਲ ਕਰਕੇ ਦਿਓ ਵੀ ਨਹੀਂ, ਸਾਡੇ ਲਈ ਤਾਂ ਬਹੁਤ ਔਖਾ ਹੈ ਭਾਈ ਪਾਣੀ ਵਾਸਤੇ ਤਾਂ।
ਜੋ ਸੰਗਰੂਰ ਦੀ ਵਿਧਾਇਕ ਆ, ਉਹ ਪਹਿਲਾਂ ਅਕਸਰ ਸਕੂਟਰੀਆਂ ਤੇ ਘੁੰਮਦੇ ਦਿਖਾਈ ਦਿੰਦੇ ਸੀ।
ਬਈ ਇੱਧਰਲੇ ਸਾਡੇ ਮਹੱਲੇ 'ਚ ਤਾਂ ਕੋਈ ਵੀ ਨਹੀਂ ਆਇਆ। ਜਿਸ ਟਾਈਮ ਵੋਟਾਂ ਦੀ ਲੋੜ ਸੀ ਉਦੋਂ ਜ਼ਰੂਰ ਆਏ ਸੀ ਪਹਿਲੇ, ਹੁਣ ਇਸ ਵਾਰ ਤਾਂ ਕੋਈ ਵੀ ਨਹੀਂ ਆਇਆ, ਨਾ ਸਾਡਾ ਕੋਈ ਹਾਲ ਚਾਲ ਪੁੱਛਦਾ ਉਰੇ ਆ ਕੇ। ਅਸੀਂ ਇੰਨੀ ਸਮੱਸਿਆ ਤੋਂ ਔਖੇ ਆ ਨਾ, ਸਾਡੀ ਸਮੱਸਿਆ ਦਾ ਕੋਈ ਹੱਲ ਕਰਕੇ ਦੇਣਾ ਚਾਹੀਦਾ ਇਹਨਾਂ ਨੂੰ। ਨਹੀਂ ਅਸੀਂ ਤਾਂ ਬਈ ਵੋਟ ਕਿਸੇ ਨੂੰ ਵੀ ਨਹੀਂ ਪਾਣੀ, ਸਾਡੇ ਤਾਂ ਹੱਥ ਖੜੇ ਆ। ਅਸੀਂ ਤਾਂ ਇੰਨਾ ਕੀ ਕਹਿ ਸਕਦੇ, ਅਸੀਂ ਤਾਂ ਬਹੁਤ ਦੁਖੀ ਹੋ ਚੁੱਕੇ ਆ ਇਹਨਾਂ ਤੋਂ ਹੁਣ।